ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ ਅੰਮ੍ਰਿਤਸਰ ਦੇ ਪਿੰਡ ਗੁਰੂ ਕੇ ਵਡਾਲੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਟਰੈਕਟਰ ਨਾਲ ਸ਼ਰੇਆਮ ਨਿਸ਼ਾਨ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ। ਇੱਕ ਬੰਦਾ ਤਾਂ ਚੱਪਲਾਂ ਲੈ ਕੇ ਵੀ ਨਿਸ਼ਾਨ ਸਾਹਿਬ ਦੇ ਥੜੇ ਉੱਪਰ ਚੜ੍ਹਿਆ ਦਿਖਾਈ ਦੇ ਰਿਹਾ ਹੈ। ਇਲਜ਼ਾਮ ਲਗਾਉਣ ਵਾਲੀ ਧਿਰ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਸਹਿਮਤੀ ਨਾਲ ਛੇ ਕਨਾਲਾਂ ਜਗ੍ਹਾ ਐਸਸੀ ਭਾਈਚਾਰੇ ਦੇ ਲੋਕਾਂ ਲਈ ਛੱਡੀ ਗਈ ਸੀ, ਜਿੱਥੇ ਕਿ ਗੁਰਦੁਆਰਾ ਸਾਹਿਬ ਬਣਾਇਆ ਜਾਣਾ ਸੀ ਤੇ ਕੁਝ ਦਿਨ ਪਹਿਲਾਂ ਹੀ ਐਸਸੀ ਸਮਾਜ ਦੇ ਕੁਝ ਨਿਹੰਗ ਸਿੰਘਾਂ ਵੱਲੋਂ ਤੇ ਬਾਲਮੀਕੀ ਭਾਈਚਾਰੇ ਦੇ ਲੋਕਾਂ ਵੱਲੋਂ ਨਿਸ਼ਾਨ ਸਾਹਿਬ ਇੱਥੇ ਬਣਾਇਆ ਗਿਆ ਸੀ ਤੇ ਗੁਰਦੁਆਰੇ ਦੀ ਆਰੰਭਤਾ ਸ਼ੁਰੂ ਕੀਤੀ ਗਈ ਸੀ। ਪਰ ਹੁਣ ਐਸਸੀ ਭਾਈਚਾਰੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਪਿੰਡ ਦੇ ਕੁਝ ਲੋਕਾਂ ਨੇ ਕਿਸਾਨ ਜਥੇਬੰਦੀ ਨਾਲ ਰਲ ਕੇ ਨਿਸ਼ਾਨ ਸਾਹਿਬ ਟਰੈਕਟਰ ਨਾਲ ਪੱਟ ਦਿੱਤਾ ਹੈ। ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ।
ਇਹ ਉੱਤੇ ਹੀ ਚੜ੍ਹਦੇ ਸਾਲੇ ਦੇ। ਲੈ। ਵੇਖੋ ਜੀ, ਵੇਖੋ ਕਿੱਦਾਂ।
ਆਵੇ ਸਰਦਾਰ ਗਾਤਰੇ ਪਾ ਕੇ ਨਿਸ਼ਾਨ ਸਾਹਿਬ ਪੁੱਟਣ ਦੇ, ਵੇਖੋ। ਅੱਜ ਦਾ ਪੰਜਾਬ ਵੇਖੋ ਜੀ।
ਵੇਖੋ ਜੀ, ਕਿੱਦਾਂ ਨਿਸ਼ਾਨ ਸਾਹਿਬ ਕਰ ਰਹੇ ਨੇ।
ਇਸ ਦੇ ਨਾਲ ਹੀ ਕੁਝ ਨਿਹੰਗ ਸਿੰਘ ਵੀ ਮੌਕੇ ਤੇ ਪਹੁੰਚੇ ਤੇ ਸਾਹਮਣੇ ਆ ਕੇ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਵਾਹਿਗੁਰੂ ਜੀ ਕੀ ਫਤਿਹ। ਆਪ ਸਿੱਖ ਸੰਗਤ ਸਾਰੀ ਹੀ ਜਾਣਦੇ ਹੋ ਕਿ ਜੋ ਕਿ ਪਿੰਡ ਵਡਾਲੀ ਦੇ ਵਿੱਚ ਇੰਦਰਾ ਕਲੋਨੀ ਦੇ ਵਿੱਚ ਜੋ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਲਾਏ ਸੀ ਤੇ ਕੁਝ ਸ਼ਰਾਰਤੀ ਅਨਸਰ ਜਿਨ੍ਹਾਂ ਦੀ ਧੌਣ ਦੇ ਵਿੱਚ ਕਿੱਲਾ ਜੱਟ ਪੁਣੇ ਦਾ, ਤੇ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਇਹ ਵੀ ਨਹੀਂ ਵੇਖਿਆ ਵੀ ਇਹ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਆ। ਜੇ ਕੋਈ ਗੱਲ ਹੈਗੀ ਸੀ, ਸਾਡੇ ਨਾਲ ਬੈਠ ਕੇ ਕਰ ਲੈਂਦੇ। ਅਸੀਂ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਸਿੰਘ ਆ, ਬਾਬਾ ਮੇਜਰ ਸਿੰਘ ਸੋਢੀ ਦੀਆਂ ਫੌਜਾਂ, ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨੇ ਨਿਸ਼ਾਨ ਸਾਹਿਬ ਲਵਾਇਆ ਸੀ। ਜੇ ਕੋਈ ਗੱਲ ਹੈਗੀ ਸੀ, ਸਾਡੇ ਨਾਲ ਇਹ ਗੱਲ ਕਰਦੇ, ਜਾਂ ਇਹਨਾਂ ਦਾ ਕੋਈ ਜੇ ਕੋਈ ਥਾਂ ਸੀ, ਉਹ ਥਾਂ ਕਾਗਜ਼ ਪੱਤਰ ਲੈ ਕੇ ਥਾਣੇ ਆਉਂਦੇ। ਇਹਨਾਂ ਨੇ ਕੋਈ ਵੀ ਮਤਲਬ ਜਿਹੜੀ ਆ ਥਾਣੇ 'ਚ ਕਾਰਵਾਈ ਨਹੀਂ ਕਰਵਾਈ। ਇਹਨਾਂ ਨੇ ਇੱਕ ਆਪਣਾ ਹੰਗੜਾਊਪਣਾ ਦਿਖਾ ਲਿਆ ਵੀ ਇੱਥੋਂ ਜਿਹੜਾ ਵਾ ਨਿਸ਼ਾਨ ਸਾਹਿਬ ਜਿਹੜਾ ਵਾ ਉੱਤੇ ਚੜ੍ਹ ਚੜ੍ਹ ਕੇ ਇਹ ਚੜ੍ਹੇ ਆ ਨਿਸ਼ਾਨ ਸਾਹਿਬ ਦੇ। ਅਸੀਂ ਵੀਡੀਓ ਵੇਖੀ ਆ, ਜੇ ਕੋਈ ਇਹਨੂੰ ਭੁਲੇਖਾ ਹੋਵੇ ਤਾਂ ਸਾਡੇ ਕੋਲ ਵੀਡੀਓ ਵੇਖ ਸਕਦਾ। ਤੇ ਪਰ ਜਿਹੜਾ ਇਹਨਾਂ ਨੇ ਕੰਮ ਕੀਤਾ, ਬਹੁਤ ਜ਼ਿਆਦਾ ਗਲਤ ਕੀਤਾ ਵਾ। ਤੇ ਜੇ ਇਹਨਾਂ ਦੇ ਵਿੱਚ ਕੋਈ ਵਿਉਂ ਹੈਗਾ ਤੇ ਉਹ ਵੀ ਸਾਨੂੰ ਦੱਸ ਸਕਦਾ ਵੀ ਸਾਡੇ ਵਿੱਚ ਕੋਈ ਵਿਉਂ ਆ ਤੇ ਉਹ ਅਸੀਂ ਤੁਹਾਡੇ ਨਾਲ ਵੇਖਣਾ। ਜੇ ਕੋਈ ਵੇਖਣਾ ਵੀ ਚਾਹੁੰਦੇ ਤੇ ਸਿੱਧਾ ਸਾਡੇ ਨਾਲ ਵੇਖੋ, ਠੀਕ ਆ? ਚੇਤਾਵਨੀ ਜੇ ਤੁਹਾਨੂੰ ਮੇਰੇ ਵੱਲੋਂ। ਮੇਰਾ ਨਾਮ ਜਥੇਦਾਰ ਹਰਜਿੰਦਰ ਸਿੰਘ ਜੇ, ਮੇਰਾ ਨੰਬਰ ਵੀ ਹੈਗਾ ਜੇ ਨੜਿੰਨਵੇਂ ਇੱਕ ਸੌ ਪੰਜਾਹ ਤੇ ਬਾਨਵੇਂ ਚਾਰ ਉਨਤਾਲੀ। ਜੇ ਕੋਈ ਵਿਉਂ ਤੇ ਕੱਢ ਲਿਓ, ਠੀਕ ਆ? ਤੇ ਬਾਕੀ ਤੁਹਾਨੂੰ ਇਹ ਗੱਲ ਦੱਸਦੀ, ਜਿਹੜੇ ਤੁਸੀਂ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਆ, ਇਹ ਅਸੀਂ ਕਾਨੂੰਨੀ ਕਾਰਵਾਈ ਕਰਵਾਵਾਂਗੇ।